ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਇੱਕ KAVITA ਸੁਣਾਉਣ ਜਾ ਰਿਹਾ ਹਾਂ ਗੁਰੂ ਨਾਨਕ ਦੇਵ ਜੀ ਦੇ ਬਾਰੇ ਵਿੱਚ, ਜੋ ਕਿ ਬਾਬੂ ਫਿਰੋਜ਼ਦੀਨ ਸ਼ਰਫ ਜੀ ਨੇ ਲਿਖੀ ਹੋਈ ਹੈ, ਜਿਨ੍ਹਾਂ ਦਾ ਜਨਮ ਲਾਹੌਰ ਵਿੱਚ ਹੋਇਆ ਸੀ। ਕਹਿੰਦੇ ਨੇ ਇਹਨਾਂ ਦੀ ਆਵਾਜ਼ ਬੜੀ ਦਿਲ ਖਿੱਚਵੀਂ ਸੀ। ਖੈਰ, ਮੈਂ ਤੇ ਉਹਨਾਂ ਵਰਗੀ ਆਵਾਜ਼ ਨਹੀਂ ਕੱਢ ਸਕਦਾ, ਪਰ ਆਓ ਉਹਨਾਂ ਦੀ ਜੋ ਇੱਕ ਛੋਟੀ ਜਿਹੀ KAVITA ਸੁਣਦੇ ਹਾਂ, ਕਹਿਣ ਦੀ ਕੋਸ਼ਿਸ਼ ਕਰਦਾ। ਸਿਰਲੇਖ ਹੈ ਪੀਰ ਨਾਨਕ। ਰੁਤਬੇ ਸ਼ਾਹਾਂ ਦੇ ਰੱਖਦੇ ਜੱਗ ਉੱਤੇ, ਰੁਤਬੇ ਸ਼ਾਹਾਂ ਦੇ ਰੱਖਦੇ ਜੱਗ ਉੱਤੇ, ਤੇਰੇ ਬੂਹੇ ਤੇ ਜਿਹੜੇ ਫਕੀਰ ਨਾਨਕ। ਰੁਤਬੇ ਸ਼ਾਹਾਂ ਦੇ ਰੱਖਦੇ ਜੱਗ ਉੱਤੇ, ਤੇਰੇ ਬੂਹੇ ਤੇ ਜਿਹੜੇ ਫਕੀਰ ਨਾਨਕ। ਪੱਕੀ ਸਨਦ ਹੈ ਸਵਰਗ ਦੇ ਵਾਸਤੇ ਇਹ, ਤੇਰੀ ਗੋਦੜੀ ਦੀ ਪਾਟੀ ਲੀਰ ਨਾਨਕ। ਤੇਰੇ ਪੈਰਾਂ ਦੀ ਮਲੀ ਜਿਸ ਖਾਕ ਪਿੰਡੇ, ਕੁੰਦਨ ਹੋ ਗਿਆ ਉਹਦਾ ਸਰੀਰ ਨਾਨਕ। ਤੇਰੇ ਪੈਰਾਂ ਦੀ ਮਲੀ ਜਿਸ ਖਾਕ ਪਿੰਡੇ, ਕੁੰਦਨ ਹੋ ਗਿਆ ਉਹਦਾ ਸਰੀਰ ਨਾਨਕ। ਭਲਾ ਬੰਦੇ ਹਕੀਕਤ ਕੀ ਰੱਖਦੇ ਨੇ, ਕੱਢੇ ਪੱਥਰਾਂ ਦੇ ਵਿੱਚੋਂ ਨੀਰ ਨਾਨਕ। ਹੋਏ ਉਸ ਥਾਂ ਠੀਕਰੇ ਠਾਕਰਾਂ ਦੇ, ਹੋਏ ਉਸ ਥਾਂ ਠੀਕਰੇ ਠਾਕਰਾਂ ਦੇ, ਗਏ ਘੱਤ ਕੇ ਜਿੱਧਰ ਵਹੀਰ ਨਾਨਕ। ਪਾਇਆ ਇੱਕ ਓੰਕਾਰ ਦੇ ਰਾਹ ਸਿੱਧੇ, ਪਾ ਕੇ ਇੱਕ ਦੀ ਇੱਕ ਲਕੀਰ ਨਾਨਕ। ਪਾ ਕੇ ਇੱਕ ਦੀ ਇੱਕ ਲਕੀਰ ਨਾਨਕ। ਜਿਹੜੇ ਜਿਹੜੇ ਸਨ ਜ਼ੁਲਮ ਕਮਾਨ ਵਾਲੇ, ਤੁਸਾਂ ਕਰ ਦਿੱਤੇ ਸਿੱਧੇ ਤੀਰ ਨਾਨਕ। ਜਿਹੜੇ ਜਿਹੜੇ ਸਨ ਜ਼ੁਲਮ ਕਮਾਨ ਵਾਲੇ, ਤੁਸਾਂ ਕਰ ਦਿੱਤੇ ਸਿੱਧੇ ਤੀਰ ਨਾਨਕ। ਜਲਵੇ ਨੂਰ ਦੇ ਵੇਖਦਾ ਰਹਾਂ ਹਰਦਮ, ਵਸੇ ਅੱਖੀਆਂ ਵਿੱਚ ਤਸਵੀਰ ਨਾਨਕ। ਦੁਨੀਆ ਥੱਕ ਗਈ ਐ ਗਿਣ ਗਿਣ ਗੁਣ ਤੇਰੇ, ਦੁਨੀਆ ਥੱਕ ਗਈ ਐ ਗਿਣ ਗਿਣ ਗੁਣ ਤੇਰੇ, ਪਾਇਆ ਅੰਤ ਨਾ ਗੁਣੀ ਗਹੀਰ ਨਾਨਕ। ਕਰਾਂ ਦੱਸ ਕੀ ਸ਼ਾਨ ਬਿਆਨ ਤੇਰੀ, ਗੁਰਸਿੱਖਾਂ ਦੇ ਸ਼ਰਫ ਦੇ ਪੀਰ ਨਾਨਕ। ਕਰਾਂ ਦੱਸ ਕੀ ਸ਼ਾਨ ਬਿਆਨ ਤੇਰੀ, ਗੁਰੂ ਸਿੱਖਾਂ ਦੇ ਸ਼ਰਫ ਦੇ ਪੀਰ ਨਾਨਕ। ਗੁਰੂ ਸਿੱਖਾਂ ਦੇ ਸ਼ਰਫ ਦੇ ਪੀਰ ਨਾਨਕ। ਧੰਨਵਾਦ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।